ਮਾਂ ਦਾ ਤੂੰ ਭੋਗ ਪਾਣਾ ਸੀਗਾ, ਮੈਂ ਤੇਰਾ ਭੋਗ ਪਾ ਰਹੀ ਹਾਂ। ਸੋਹਣੀ ਦਸਤਾਰ ਵਾਲਾ ਮੇਰਾ ਪੁੱਤ, ਸਭ ਨੂੰ ਪੜ੍ਹ ਪੜ੍ਹ ਕੇ ਦਸਤਾਰਾਂ ਸਜਾ ਰਿਹਾ ਹੈ।
ਰੋ ਰੋ ਕੇ ਆਪਣੇ ਮਰੇ ਪੁੱਤ ਨੂੰ ਦੁਹਾਈਆਂ ਪਾ ਰਹੀ ਇਹ ਮਾਂ ਆਖ ਰਹੀ ਹੈ ਕਿ ਤੂੰ ਮੇਰਾ ਭੋਗ ਪਾਣਾ ਸੀ, ਪਰ ਅੱਜ ਮੈਨੂੰ ਤੇਰਾ ਭੋਗ ਪਾਣਾ ਪੈ ਰਿਹਾ ਹੈ। ਇਹੋ ਜਿਹੇ ਹਾਲਾਤ ਜ਼ਿੰਦਗੀ ਦੇ ਵਿੱਚ ਬਣ ਜਾਂਦੇ ਨੇ ਜਿਨ੍ਹਾਂ ਦੇ ਨਾਲ ਜੂਝਣਾ ਔਖਾ ਹੋ ਜਾਂਦਾ ਹੈ। ਰੋਂਦੀ ਕੁਰਲਾਉਂਦੀ ਮਾਂ ਕਦੇ ਤਾਂ ਖੁਦ ਨੂੰ ਦਿਲਾਸੇ ਦਿੰਦੀ ਹੈ, ਰੱਬ ਦਾ ਨਾਮ ਲੈਂਦੀ ਹੈ ਤੇ ਉਸ ਤੋਂ ਬਾਅਦ ਮੁੜ ਕੇ ਉਹ ਟੁੱਟ ਜਾਂਦੀ ਹੈ। ਆਖਦੀ ਹੈ ਕਿ ਮੇਰੇ ਨਾਲ ਇੰਜ ਕਿਉਂ ਹੋ ਗਿਆ। ਹਾਲਾਂਕਿ ਉਹ ਇਸ ਨੂੰ ਰੱਬ ਦਾ ਭਾਣਾ ਵੀ ਆਖ ਰਹੀ ਹੈ, ਪਰ ਨਾਲ ਹੀ ਕਹਿੰਦੀ ਹੈ ਕਿ ਮੈਂ ਖੁਦ ਨੂੰ ਸੰਭਾਲ ਨਹੀਂ ਪਾ ਰਹੀ। ਜਵਾਨ ਪੁੱਤ ਦੇ ਜਾਣ ਦੇ ਮਗਰੋਂ ਮਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ। ਆਪਣੀ ਸੋਹਣੀ ਦਸਤਾਰ ਸਜਾਉਣ ਵਾਲੇ ਇਸ ਪੁੱਤ ਨੂੰ ਦੇਖ ਦੇਖ ਕੇ ਮਾਂ ਦਾ ਕਲੇਜਾ ਫਟ ਰਿਹਾ। ਦੱਸ ਦਈਏ ਕਿ ਮੰਦਭਾਗੀ ਖਬਰ ਵਾਪਰੀ ਹੈ ਇੱਕ ਨੌਜਵਾਨ ਮੁੰਡੇ ਦੇ ਨਾਲ, ਜਦੋਂ ਕਿ ਉਹ ਵਰਲਡ ਟੂਰ ਤੇ ਗਿਆ ਹੋਇਆ ਸੀ ਅਤੇ ਸਰਕਾਰੇ ਖਾਲਸਾ ਵਰਲਡ ਟੂਰ ਦੇ ਰਾਹੀਂ ਉਹ ਦਸਤਾਰ ਦੀ ਸਿਖਲਾਈ ਦੇ ਰਿਹਾ ਸੀ। ਕਿੰਨੇ ਹੀ ਨੌਜਵਾਨਾਂ ਨੂੰ ਸੇਧ ਦੇ ਰਿਹਾ ਸੀ, ਪੰਜਾਬੀਆਂ ਦੇ ਲਈ ਉਹ ਮਿਸਾਲ ਬਣ ਰਿਹਾ ਸੀ, ਪਰ ਅਚਾਨਕ ਹੀ ਫਿਲੀਪੀਨਸ ਦੇ ਵਿੱਚ ਪਹੁੰਚਣ ਦੇ ਮਗਰੋਂ ਉਸ ਦੀ ਜਾਨ ਚਲੀ ਗਈ। ਵੱਡੇ ਵੱਡੇ ਦੇਸ਼ਾਂ ਦੇ ਵਿੱਚ ਉਹ ਘੁੰਮਿਆ ਅਤੇ ਸਿੱਖੀ ਦਾ ਪ੍ਰਚਾਰ ਕਰ ਰਿਹਾ ਸੀ। ਤਾਜ ਟਰਬਨ ਸੈਂਟਰ ਦਾ ਮਾਲਕ ਗੁਰਚਰਨ ਸਿੰਘ ਫਿਲੀਪੀਨਸ ਦੇ ਵਿੱਚ ਦਿਲ ਦਾ ਦੌਰਾ ਪੈਣ ਤੋਂ ਬਾਅਦ ਆਪਣੀ ਜਾਨ ਗਵਾ ਚੁੱਕਿਆ ਹੈ। ਉਹ ਆਪਣੀ ਮਾਤਾ ਜੀ ਦੇ ਨਾਲ ਵਰਲਡ ਟੂਰ ਤੇ ਗਿਆ ਹੋਇਆ ਸੀ ਤਾਂ ਕਿ ਲੋਕਾਂ ਨੂੰ ਚੰਗੇ ਰਾਹੇ ਪਾ ਸਕੇ। ਉਸ ਦੀਆਂ ਗੱਲਾਂ ਸੁਣ ਕੇ ਹਰ ਕੋਈ ਪ੍ਰਭਾਵਿਤ ਹੁੰਦਾ ਸੀ, ਪਰ ਇਹ ਅਚਾਨਕ ਉਸ ਦੇ ਨਾਲ ਮਾੜੀ ਘਟਨਾ ਵਾਪਰ ਗਈ, ਜਿਸ ਤੋਂ ਬਾਅਦ ਮਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਟਿਆਲਾ ਦੇ ਵਿੱਚ ਇਹਨਾਂ ਦਾ ਪਗੜੀ ਸੈਂਟਰ ਹੈ ਅਤੇ ਬੀਤੇ ਕੁਝ ਸਮੇਂ ਤੋਂ ਆਪਣੀ ਮਾਂ ਦੇ ਨਾਲ ਵਿਦੇਸ਼ ਦੇ ਵਿੱਚ ਸੀ। ਮਾਂ ਆਖਦੀ ਹੈ ਕਿ ਪੁੱਤ ਮੇਰੇ ਨਾਲ ਹਰ ਇੱਕ ਗੱਲ ਕਰਦਾ ਹੁੰਦਾ ਸੀ ਅਤੇ ਜੇਕਰ ਉਸ ਦੇ ਦਿਲ ਤੇ ਮਨ ਤੇ ਕੋਈ ਬੋਝ ਸੀ ਤਾਂ ਉਹ ਮੇਰੇ ਨਾਲ ਗੱਲ ਕਰ ਲੈਂਦਾ। ਮੁੰਡੇ ਨੂੰ ਹਾਰਟ ਅਟੈਕ ਆਇਆ, ਜਿਸ ਤੋਂ ਬਾਅਦ ਉਸਨੇ ਦਮ ਤੋੜਿਆ ਅਤੇ ਇਹ ਦੁੱਖ ਮਾਂ ਤੋਂ ਸਹਾਰਿਆ ਨਹੀਂ ਜਾ ਰਿਹਾ ਕਿ ਉਸਦੇ ਪੁੱਤ ਦੇ ਨਾਲ ਇਹ ਕੀ ਤੋਂ ਕੀ ਬਣ ਗਿਆ।
ਜਿੰਨੇ ਦਿੱਤਾ ਉਹ ਲੈ ਗਿਆ, ਜਿਸ ਕੀ ਦਾਤ ਸੋਈ ਲੈ ਜਾਸੀ।
ਬਸ, ਬਸ, ਬਸ।
ਸਭ ਨੇ ਚਲੇ ਜਾਣਾ ਹੈ, ਪਰ ਮਾਂ ਦਾ ਤੂੰ ਭੋਗ ਪਾਣਾ ਸੀਗਾ, ਮੈਂ ਤੇਰਾ ਭੋਗ ਪਾ ਰਹੀ ਹਾਂ। ਮੈਂ ਇੱਕ ਇਹ ਹੋਇਆ ਥੋੜਾ ਜਿਹਾ ਆਣਾ ਜਾਣਾ ਤੇਰਾ ਹੁਕਮ ਹੈ। ਮੈਂ ਮੰਨਦੀ ਹਾਂ, ਪਰ ਹੌਲੀ ਹੌਲੀ ਮੈਨੂੰ ਸਬਰ ਆਏਗਾ। ਮੈਂ ਕੋਈ ਇੰਨੀ ਕਮਾਈਆਂ ਵਾਲੀ ਨਹੀਂ ਹੈਗੀ।
ਵਾਹਿਗੁਰੂ ਕਰੋ, ਵਾਹਿਗੁਰੂ ਕਰੋ।
ਮੈਂ ਦਾਸਾਂ ਦੀ ਦਾਸਾਂ ਦੀ ਦਾਸ ਵੀ ਨਹੀਂ ਹੈਗੀ। ਮੇਰਾ ਪੁੱਤਰ ਕਲਗੀਆਂ ਵਾਲੇ ਦਾ ਦਸ਼ਮੇਸ਼ ਪੁੱਤਰ ਸੀ। ਸੋਹਣੀ ਦਸਤਾਰ ਵਾਲਾ ਮੇਰਾ ਪੁੱਤਰ। ਸਭ ਸਭ ਨੂੰ ਪੜ੍ਹ ਪੜ੍ਹ ਕੇ ਦਸਤਾਰਾਂ ਸਜਾ ਰਿਹਾ ਹੈ। ਮੇਰੇ ਗੁਰੂ ਰਾਮਦਾਸ ਜੀ, ਮੇਰੀ ਨਿਮਾਣੀ ਦੇ ਪੱਤ ਢੱਕ ਲੈਂਦੇ ਤੁਸੀਂ। ਪਤਾ ਨਹੀਂ ਸੀਗਾ।
ਉਹ ਤੇ ਜਗਾਉਣ ਵਾਸਤੇ ਆਏ, ਲੋਕਾਂ ਨੂੰ ਸਿੱਖੀ ਵੰਡਣ ਆਇਆ ਸੀ।